ਕੋਲ ਮੈਂ ਅੱਜ ਬਾਹਰ ਐਸੋਸੀਏਸ਼ਨ ਦੇ ਕੋਲ ਆਪਣੀ ਪਾਰਟੀ ਦੇ ਲਈ ਜਿਹੜਾ ਸਪੋਰਟ ਲੈਂਦੇ ਲਈ ਜਿਹੜਾ ਇੱਥੇ ਪਹੁੰਚੇ ਆਂ ਔਰ ਕਾਫੀ ਕਿਉਂਕਿ ਮਸਲੇ ਵੀ ਆ ਬਾਹਰ ਐਸੋਸੀਏਸ਼ਨ ਦੇ ਵੀਰ ਵਕੀਲ ਸਹਿਬਾਨਾਂ ਦੇ ਮਸਲੇ ਆ ਉਹਨਾਂ ਦੇ ਨਾਲ ਜਿਹੜਾ ਸਟਾਫ ਕੰਮ ਕਰਦਾ ਉਹਨਾਂ ਦੇ ਵੀ ਨਿੱਜੀ ਮਸਲੇ ਆ ਕਿਉਂਕਿ ਇੱਥੇ ਮੈਂ ਦੇਖਦਾ ਕਿ ਜਗ੍ਹਾ ਦੀ ਕਾਫੀ ਜਿਹੜੀ ਦਿੱਕਤ ਆ ਚੈਂਬਰ ਜਿਸ ਤਰੀਕੇ ਦੇ ਨਾਲ ਵਕੀਲ ਸਹਿਬਾਨ ਵਧ ਰਹੇ ਆ ਤਾਂ ਚੈਂਬਰ ਆ ਜਿਹੜੇ ਡੇ ਬਾਈ ਡੇ ਟਾਈਟ ਹੋਣ ਦੇ ਜਾ ਰਹੇ ਆ ਰਸਤੇ ਵੀ ਬڑے ਛੋਟੇ ਛੋਟੇ ਆ। ਉਹ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਬੈਠ ਕੇ ਕੇਂਦਰ ਸਰਕਾਰ ਦੀ ਜੋ ਵੀ ਮਦਦ ਹੋ ਸਕੇਗੀ ਜੋ ਵੀ ਅਸੀਂ ਕਰ ਸਕਦੇ ਹੋਵਾਂਗੇ ਬਾੜ ਦੇ ਲਈ ਜਰੂਰ ਕਰਾਂਗੇ ਵਕੀਲ ਸਹਬਾਨਾਂ ਦੇ ਲਈ ਕਰਾਂਗੇ ਤਾਂ ਕਿ ਚੰਗੇ ਮਾਹੌਲ ਦੇ ਵਿੱਚ ਜਿਹੜਾ ਕੰਮ ਕੀਤਾ ਜਾ ਸਕੇ। ਔਰ ਜਿਸ ਤਰ੍ਹਾਂ ਕੇ ਵੀ ਜਿਹੜੀ ਡਿਊਟੀ ਆ ਬਾਅਰ ਐਸੋਸੀਏਸ਼ਨ ਲਗਾਏਗੀ ਤਾਂ ਕੇਂਦਰ ਸਰਕਾਰ ਤੋਂ ਜਿਹੜੀਆਂ ਵੀ ਫੈਸਿਲਿਟੀਆਂ ਅਸੀਂ ਲੈ ਕੇ ਆ ਸਕਦੇ ਹੋਈਏ। ਇਨਾਂ ਲਈ ਆਪਾਂ ਜਰੂਰ ਲੈ ਕੇ ਆਉਂਦੇ ਲੱਗਦਾ ਬੀਜੇਪੀ ਦਾ ਪਰਿਵਾਰ ਵਧਦਾ ਹੀ ਜਾ ਰਿਹਾ ਅੱਜ ਇੱਕ ਵਾਰ ਫਿਰ ਬੀਜੇਪੀ ਦਾ ਪਰਿਵਾਰ ਵਧਿਆ ਦੇਖੋ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਦੀਆਂ ਜਿਹੜੀਆਂ ਪਾਲਿਸੀਆਂ ਹੈ ਉਹਨੂੰ ਅੱਜ ਸਾਰੇ ਪਸੰਦ ਕਰਦੇ ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਕੰਮ ਕੀਤਾ ਹੈ ਪਿਛਲੇ 10 ਸਾਲ ਤੋਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਕੱਪਲਾ ਕੋਈ ਘਟਾਲਾ ਇਸ ਨੂੰ ਨੂੰ ਨਹੀਂ ਮਿਲਿਆ ਜਦ ਕਿ ਇਸ ਤੋਂ ਪਹਿਲਾਂ ਇੱਕ ਕੱਪਲੇ ਘਟਾਲੇ ਸਕੈਮ ਜਿਹੜੇ ਆ ਇਹ ਆਮ ਸ਼ਬਦ ਹੋ ਚੁੱਕੇ ਸੀ ਤਾਂ ਲੋਕ ਵੀ ਜਿਹੜੇ ਆ ਰੋਜ਼ ਸੁਣ ਸੁਣ ਕੇ ਇਹਨਾਂ ਚੀਜ਼ਾਂ ਨੂੰ ਉਹਨਾਂ ਦੇ ਵੀ ਕੰਨ ਪੱਕੇ ਹੋਏ ਸੀਗੇ ਪਰ ਦਸਾ ਸਾਲਾਂ ਤੋਂ ਪ੍ਰਧਾਨ ਮੰਤਰੀ ਸਾਹਿਬ ਨੇ ਸਾਫ ਸੁੱਤਾ ਪ੍ਰਸ਼ਾਸਨ ਦਿੱਤਾ ਜਿਹਦੇ ਕਰਕੇ ਦੇਸ਼ ਦਾ ਜਿਹੜਾ ਇਨਫਰਾਸਟ੍ਰਕਚਰ ਆ ਉਹ ਡਵੈਲਪ ਹੋ ਰਿਹਾ ਹੈ ਦੇਸ਼ ترقی ਕਰ ਰਿਹਾ ਹੈ ਦੇਸ਼ ਕੇਵਲ ਜੇ ਤੁਸੀਂ ਜਦੋਂ ਤੁਸੀਂ ਕੰਗਰਸ ਦੇ ਵਿੱਚ ਹੀ ਆਦਮਪੁਰ ਦੇ ਜਿਹੜੇ ਵਿਧਾਇਕ ਤੁਹਾਡੇ ਹੀ ਫਰੈਂਡ ਸੀਗੇ ਕੱਲ ਉਹਨਾਂ ਨੂੰ ਅਲੋਕੇਸ਼ਨ ਲਗਾਇਆ ਗਿਆ ਕਿ ਸੁਸ਼ੀਲ ਕੁਮਾਰ ਦੀ ਕਿਹੜੀ ਫਾਈਲ ਸੀ ਸੁਸ਼ੀਲ ਕੁਮਾਰ ਦੀ ਭਾਜੀਪੀ ਚਲੇ ਗਿਆ ਸ਼ਾਇਦ ਉਹਨਾਂ ਦੀ ਕੋਈ ਫਾਈਲ ਹੋਏਗੀ ਜਿਹੜੇ ਉਹ ਕਾਂਗਰਸ ਤੇ ਚਲੇ ਗਏ ਸਨ ਉਹ ਕਿਉਂਗਾ ਇੱਦੇ ਕਾਂਗਰਸ ਦੇ ਵਿੱਚ ਵੀ ਆਪਣੀ ਫਾਈਲ ਦਾ ਵੇਰਵਾ ਦੇ ਦੇਣ ਫਾਈਲਾਂ ਕਰਕੇ ਥੋੜੀ ਕੋਈ ਜਾਂਦਾ ਸਰ ਉਹਨਾਂ ਨੇ ਕਿਹਾ ਕਿ ਨਰਿੰਦਰਪ ਸਿੰਘ ਇਹ ਕਹਿ ਰਹੇ ਸੀ ਲੱਖ ਲੱਖ ਰੁਪਇਆ ਕਾਉਂਟ ਦੇ ਵਿੱਚ ਆਏਗਾ ਕਦੋਂ ਆਏਗਾ ਦੇਖੋ ਲੱਖ ਲੱਖ ਰੁਪਇਆ ਤੇ ਖਾਤੇ ਦੇ ਵਿੱਚ ਆਉਣ ਦੀ ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਕੀਤੀ ਹਰ ਮੰਤਰੀ ਸਾਹਿਬ ਨੇ ਆ ਜੋਜਨਾਵਾਂ ਮਾ ਜ਼ਰੂਰ ਹੈਗੀ ਲਖਪਤੀ ਇਹ ਯੋਜਨਾਵਾਂ ਜਿਹੜੀਆਂ ਲਖਪਤੀ ਦੀ ਦੀਦੀ ਵੀ ਜਿਹੜੀ ਯੋਜਨਾ ਹੈ ਇਹ ਘਾਟ ਪੈਸੇ ਨਹੀਂ ਆਣੇ ਖਾਤੇ ਇਹ ਗਰੁੱਪ ਬਣਾ ਕੇ ਸਾਡੀਆਂ ਭੈਣਾਂ ਜਿਹੜੀਆਂ ਉਹਦੇ ਲਈ ਚੰਗਾ ਪ੍ਰੋਜੈਕਟ ਲੈ ਕੇ ਕੰਮ ਕਰਨਗੀਆਂ ਜਿਨ੍ਹਾਂ ਨੂੰ 5 ਲੱਖ ਤੱਕ ਦਾ ਜਿਹੜਾ ਲੋਨ ਹੈ ਉਹ ਬਿਨਾਂ ਵਿਆਜ ਤੋਂ ਜਿਹੜਾ ਦਿੱਤਾ ਜਾਏਗਾ ਤਾਂ ਕਿ ਭੈਣਾਂ ਜਿਹੜੀਆਂ ਆਪਣੇ ਪੈਰਾਂ 'ਤੇ ਖੜੀਆਂ ਹੋ ਸਕਣ ਸਰ ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਇੱਥੇ ਆ ਕੇ ਚਲਚਾ ਕਰਨ ਤਾਂ ਵੀ ਜਿੰਨਾ ਚੱਲ ਨਹੀਂ ਹੁੰਦਾ ਦੇਖੋ ਗੱਲ ਹੈ ਕਿ ਜਿੰਨਾ ਕਿਨੇ ਆ ਹਾਰਨਾ ਕਿਨੇ ਆ ਇਹ ਤਾਂ ਅਗਲੇ ਦੀ ਕਿਸਮਤ ਵੀ ਆ ਔਰ ਜਲੰਧਰ ਦੇ ਜਿਹੜੇ ਵੋਟਰ ਆ ਇਹਨਾਂ ਨੇ ਡਿਸਾਈਡ ਕਰਨਾ ਕਿ ਕਿਹੜਾ ਕੈਂਡੀਡੇਟ ਕਿਹੜੀ ਪਾਰਟੀ ਉਹਨਾਂ ਨੂੰ ਚੰਗੀ ਆ ਕਿਉਂਕਿ ਇਹ ਇਹ ਦੇਸ਼ ਦੇ ਇਲੈਕਸ਼ਨ ਆ ਇਹਦੇ ਚ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਆ ਔਰ ਕਿਹੜਾ ਨੁਮਾਇੰਦਾ ਜਲੰਧਰ ਵਾਲਿਆਂ ਨੂੰ ਜਿਹੜਾ ਨਜ਼ਦੀਕ ਆ इजीली ਅਪਰੋਚੇਬਲ ਆ ਜਿਨੇ ਆਲਰੇਡੀ ਪਹਿਲਾਂ ਵੀ ਜਲੰਧਰ ਦੇ ਲਈ ਸਟੈਂਡ ਲਏ ਹੋਣ ਇਦਾਂ ਦੇ ਨੁਮਾਇੰਦੇ ਨੂੰ ਅੱਜ ਜਿਹੜੇ ਆ ਜਲੰਧਰ ਵਾਲੇ ਜ਼ਰੂਰ ਚੁਣਨਾ

ਜੋ ਜਿਹਨੂੰ ਸਾਰੀ ਨੌਲੇਜ ਹੈ ਜਿਹੜੇ ਜਿਨ੍ਹਾਂ ਦੇ ਨਾਲ ਲੋਕ ਜੁੜੇ ਆ ਉਹਨੇ ਬਦੌਰ ਬीडीपीਓ ਵੀ ਜਲੰਧਰ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਈਆਂ ਉਹ ਬਰਾੜ ਸਾਹਿਬ ਇੱਕ ਚੰਗੇ ਚਿਹਰੇ ਆ ਉਹਨਾਂ ਦੇ ਨਾਲ ਇੱਕ ਅੱਛਾ ਖਾਸਾ ਵੋਟ ਬੈਂਕ ਵੀ ਜਿਹੜਾ ਨਾਲ ਆਏਗਾ ਕਿਤੇ ਨਰੇਂਦਰ ਮੋਦੀ ਤੁਹਾਡੇ ਲਈ ਪ੍ਰਚਾਰ ਕਰਨੇ ਪਹੁੰਚਦੇ ਨੇ ਕੋਠੇ ਦੇਖਿਆ ਜ Punjab ਦੇ ਮੁੱਖ ਮੰਤਰੀ ਵੀ ਆਪਣੇ ਉਮੀਦਵਾਰਾਂ ਕੋਲ ਮਾ ਟੀਮ ਦੇ ਸਾਹਮਣੇ ਵੀ ਤੋਂਨ ਪ੍ਰਚਾਰ ਕਰਨੇ ਆ ਰਹੇ ਨੇ ਚਲੋ ਹਰੇਕ ਨੇ ਆਪਣੇ ਆਪਣੇ ਲਈ ਕਰਨਾ ਕੋਣ ਕਿਸੇ ਨੂੰ ਆਣਾ ਕਰੇਗਾ ਹਾਂਜੀ ਕੋਈ ਫਰਕ ਪਈਗਾ ਦੇਖੋ ਹਰ ਬੰਦਾ ਆਪਣੇ ਲਈ ਜ਼ੋਰ ਲਗਾਉਂਦਾ ਹੈ ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਕਿ ਜੇ ਸਰਕਾਰ ਇੱਥੇ 5 ਸਾਲ ਜਿਹੜੀ 3 ਸਾਲ 2 ਸਾਲ 2.5 ਸਾਲ ਤਾਂ ਹੋ ਗਏ ਤਾਂ ਕਿਹੜੀ ਡਿਵੈਲਪਮੈਂਟ ਕਿਹੜੇ ਕੰਮਾਂ ਜੇ ਨਜ਼ਰ ਆ ਰਿਹਾ ਉਹਨਾਂ ਇਲੈਕਸ਼ਨ ਦੇ ਵਿੱਚ ਜਦੋਂ ਮੈਂ ਇਹਨਾਂ ਦਾ ਸਾਥ ਛੱਡਿਆ ਤਾਂ ਹੁਣ ਇਹਨਾਂ ਨੂੰ ਯਾਦ ਆਈ ਆ ਹੁਣ ਕੋਡ ਲੱਗਣ ਤੋਂ ਬਾਅਦ ਸੜਕਾਂ ਬਣ ਰਹੀਆਂ ਪਰ ਜਲੰਧਰ ਦੇ ਲੋਕ ਆ ਮੇਰਾ ਖਿਆਲ ਕਿ ਆਪਣਾ ਮਨ ਬਣਾ ਚੁੱਕੇ ਤੇ ਲਾਸਟ ਪੋਸਟਾਂ 'ਚ ਚੂਚੀਤ ਨੂੰ ਰਿੰਕੂ ਆਪਣੀ ਫਾਈਟ ਕਿੰਨਾ ਦੇਖਦਾ ਪਿਆ ਦੇਖੋ ਗੱਲ ਫਾਈਟ ਦੀ ਨਹੀਂ ਆ ਗੱਲ ਤਾਂ ਕੰਮ ਦੀ ਆ ਸਾਡੀ ਤਾਂ ਫਾਈਟ ਹੈ ਜਿਹੜੀ ਉਹ ਆਪਣੇ ਨਾਲ ਹੀ ਹੈ ਕਿ ਅਸੀਂ ਕਿੰਨੀ ਮਿਹਨਤ ਕਰ ਸਕਦਾ ਹੈ